ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਾਫ਼ ਸਿੱਧਾ ਦੱਸਾਂ ਜੀ, ਜਿਹੜੇ ਕਈ ਲੋਕੀ ਸਵਾਲ ਕਰਦੇ ਆ, ਜਵਾਬ ਕਰਦੇ ਆ, ਕਈ ਲੋਕ ਕਹਿੰਦੇ ਜੀ ਇਹ ਕਿਵੇਂ ਹੋਏਗਾ, ਕਿਵੇਂ ਹੋਏਗਾ, ਨਸ਼ਾ ਕਬੱਡੀ ਚੋਂ ਕਿਵੇਂ ਖਤਮ ਹੋਏਗਾ? ਮੈਂ ਤੁਹਾਨੂੰ ਦੱਸਦਾ ਜੀ ਕਿਵੇਂ ਖਤਮ ਹੋਏਗਾ। ਪਹਿਲੀ ਗੱਲ ਤੇ ਜਿਹੜੇ ਮੈਚ ਕਰਵਾਉਂਦੇ ਆ ਨਾ, ਜਿਹੜੇ ਮੰਨ ਲਓ ਕਮੇਟੀ ਕਹਿ ਦਿੰਦੇ ਆ ਜਾਂ ਕਈ ਕਲੱਬ ਕਹਿ ਦਿੰਦੇ, ਫੈਡਰੇਸ਼ਨ ਕਹਿ ਦਿੰਦੇ ਆ, ਜਿਹੜੇ ਮੈਚ ਕਰਵਾਉਂਦੇ ਆ, ਪਹਿਲੀ ਗੱਲ ਤੇ ਮਹਾਰਾਜ ਇੱਕ ਮੈਚ ਜਿਹੜਾ ਬੰਦਾ ਖੇਡੇਗਾ ਨਾ ਵਧੀਆ ਜ਼ੋਰ ਲਾ ਕੇ, ਉਹਨੂੰ ਘੱਟ ਤੋਂ ਘੱਟ ਵੀ 2 ਦਿਨ ਦਾ ਰੈਸਟ ਚਾਹੀਦਾ ਹੈ। 2 ਦਿਨ ਉਹ ਬਹਿ ਕੇ ਆਪਣੀ ਖੁਰਾਕ ਖਾਵੇ, ਆਪਣਾ ਰੈਸਟ ਕਰੇ, ਕੋਈ ਐਕਸਰਸਾਈਜ਼ ਨਹੀਂ, ਕੋਈ ਕੁਝ ਨਹੀਂ। ਇਹ ਨਹੀਂ ਹੈ ਕਿ ਅਗਲੇ ਦਿਨ ਉਹਨੇ ਉੱਥੇ ਖੇਡਣ ਜਾਣਾ, ਅਗਲੇ ਦਿਨ ਉੱਥੇ ਖੇਡਣ ਜਾਣਾ, ਨਹੀਂ। 2-3 ਦਿਨ ਦਾ ਉਹਨੂੰ ਰੈਸਟ ਦਿਓ ਤੇ ਉਹਦੇ ਬਾਅਦ ਦੂਜੇ ਪਲੇਅਰ ਚਲੋ ਖੇਲ ਲੈਣਗੇ। ਕਿਉਂਕਿ ਲਗਾਤਾਰ ਮੈਚ, ਅੱਛਾ, ਪਲੇਅਰ ਨਾ, ਪਲੇਅਰ ਕੋਈ ਵੀ ਨਹੀਂ ਚਾਹੁੰਦਾ ਕਿ ਮੈਂ ਇੰਨੀ ਮਿਹਨਤ ਕਰਕੇ ਉੱਪਰ ਤੱਕ ਆਇਆ ਹਾਂ ਤੇ ਹੁਣ ਲਾਸਟ 'ਚ ਕਿ ਬਈ ਮੈਨੂੰ ਕੁਝ ਹੋ ਜਾਏ ਜਾਂ ਮੇਰੇ ਉੱਪਰ ਦਾਗ ਲੱਗੇ ਕਿ ਜੀ ਉਹ ਜੀ ਫਲਾਣਾ ਜੀ ਟੀਕੇ ਲਾਉਂਦਾ ਸੀ ਤਾਂ ਮਰ ਗਿਆ। ਕੋਈ ਪਲੇਅਰ ਨਹੀਂ ਚਾਹੁੰਦਾ ਐਵੇਂ, ਕਿਉਂਕਿ ਅਗਰ ਉਹ ਐਵੇਂ ਚਾਹੁੰਦੇ ਹੁੰਦੇ ਤਾਂ ਮਿਹਨਤ ਹੀ ਨਹੀਂ ਕਰਦੇ ਇੰਨੀ। ਐਵੇਂ ਕੋਈ ਨਹੀਂ ਚਾਹੁੰਦਾ। ਤੇ ਜਿਹੜਾ ਬਿਨਾਂ ਨੌਲੇਜ ਤੋਂ ਯੂਜ਼ ਕੀਤੀ ਹੋਈ ਚੀਜ਼ਾਂ ਨਾ, ਉਹਦਾ ਮਤਲਬ ਕਿ ਗਲਤ ਇਸਤੇਮਾਲ ਜਾਂ ਗਲਤ ਉਹਦਾ ਇਫੈਕਟ ਪੈਣਾ ਹੀ ਪੈਣਾ ਹੈ, ਚਾਹੇ ਮੈਂ ਹੀ ਕਿਉਂ ਨਾ ਹੋਵਾਂ ਜਾਂ ਕੋਈ ਵੀ ਹੋਵੇ ਜਾਂ ਤੁਸੀਂ ਵੀ ਹੋ। ਤੇ ਖਤਮ ਕਰਨ ਦਾ ਤਰੀਕਾ ਇਹੀ ਹੈ ਕਿ ਇੱਕ ਤੇ ਰੈਸਟ ਦਿੱਤਾ ਜਾਵੇ। ਹੋਰ ਇੱਕ ਚੀਜ਼ ਹੋਰ, ਜ਼ਿਆਦਾਤਰ ਪਲੇਅਰ ਲਗਾਤਾਰ ਮੈਚ ਖੇਡਦੇ ਆ ਵੀ ਉਹਨਾਂ ਦੇ ਦਿਮਾਗ 'ਚ ਵੀ ਇਹ ਚੀਜ਼ ਹੈਗੀ ਹੈ ਕਿ ਬਈ ਜਿੱਥੋਂ ਜਿੰਨੀ ਪੇਮੈਂਟ ਜਾਂ ਜਿੰਨਾ ਪੈਸਾ ਆਪਾਂ ਇਕੱਠਾ ਕਰ ਸਕਦੇ ਹਾਂ, ਕਰ ਲਈਏ, ਕਿਉਂਕਿ ਅਗਰ ਕੱਲ੍ਹ ਨੂੰ ਸਾਨੂੰ ਖੇਡਦੇ ਨੂੰ ਮਾੜੀ ਜਿਹੀ ਸੱਟ ਵੱਜ ਗਈ ਨਾ, ਤਾਂ ਕਿਸੇ ਨੇ ਸਾਨੂੰ ਪੈਰਾਸੀਟਾਮੋਲ ਦੀ ਗੋਲੀ ਵੀ ਨਹੀਂ ਪੁੱਛਣੀ ਇੱਕ। ਇਹ ਵੀ ਗੱਲ ਸੱਚ ਹੈ, ਇਹ ਵੀ ਸੱਚਾਈ ਹੈ। ਇਸ ਕਰਕੇ ਵਿਚਾਰੇ ਉਹ ਵੀ ਫਟਾਫਟ ਲੱਗੇ ਆ ਕਿ ਅੱਛਾ, ਉਹਦੇ ਬਿਹਾਫ ਤੇ ਉਹ ਇੱਕ ਹਿਸਾਬ ਦਾ ਸਮਝ ਲਓ ਕਿ ਇਹ ਹਰ ਚੀਜ਼ ਉੱਥੋਂ ਹੀ ਉੱਠ ਰਹੀ ਹੈ ਕਿ ਪੈਸਾ ਜ਼ਿਆਦਾ ਮੈਂ ਲਵਾਂ ਜਾਂ ਗੱਡੀਆਂ ਮੈਂ ਜ਼ਿਆਦਾ ਲਵਾਂ, ਇਸ ਤਰ੍ਹਾਂ ਹੈ, ਤੇ ਉਸ ਹਿਸਾਬ ਨਾਲ ਉਹਦਾ ਗਲਤ ਯੂਜ਼ ਹੋ ਰਿਹਾ ਉਸ ਚੀਜ਼ ਦਾ। ਤੇ ਇਹ ਚੀਜ਼ ਬਿਲਕੁਲ ਇਹਨਾਂ ਨੂੰ ਰੈਸਟ ਚਾਹੀਦਾ ਹੈ। ਔਰ ਪਲੇਅਰਾਂ ਦਾ, ਜਿੰਨੇ ਵੀ ਪਲੇਅਰ ਹੈ, ਜਿਹੜੇ ਭਾਵੇਂ ਛੋਟੇ ਹੋਣ, ਵੱਡੇ ਹੋਣ, ਕੋਈ ਵੀ ਹੋਵੇ, ਬਈ ਇਹਨਾਂ ਦਾ ਘੱਟੋ ਘੱਟ ਵੀ 50-50 ਲੱਖ ਜਾਂ 1-1 ਕਰੋੜ ਦਾ ਇੰਸ਼ੋਰੈਂਸ ਹੋਣਾ ਚਾਹੀਦਾ ਇਹਨਾਂ ਦਾ। ਇਹਨਾਂ ਦਾ ਇੰਸ਼ੋਰੈਂਸ ਹੋਣਾ ਚਾਹੀਦਾ ਹੈ। ਇਹ ਜਿਹੜੇ ਮੈਚ ਕਰਵਾ ਰਹੇ, ਉਹ ਕਰਵਾ ਕੇ ਦੇਣ ਬਈ, ਇਹਨਾਂ ਦਾ ਇੰਸ਼ੋਰੈਂਸ ਹੋਣਾ ਚਾਹੀਦਾ ਕਿ ਇਹਨਾਂ ਨੂੰ ਸੱਟ ਵੱਜੇ। ਤੇ ਤੁਸੀਂ ਦੇਖਦੇ ਹੋ, ਇੱਕ ਪਲੇਅਰ ਥੋੜੇ ਦਿਨ ਪਹਿਲਾਂ ਇੰਨਾ ਨਾਮ ਹੁੰਦਾ ਪੰਜਾਬ 'ਚ, ਅਚਾਨਕ 3-4 ਸਾਲ, 4 ਸਾਲ ਬਾਅਦ, 5 ਸਾਲ ਬਾਅਦ ਕੋਈ ਨਿਊਜ਼ ਰਿਪੋਰਟਰ ਉਹਦੇ ਘਰ ਜਾਂਦਾ ਤੇ ਦੇਖਦਾ ਹਾਲਾਤ ਬਿਲਕੁਲ ਹੀ ਇੰਨੇ ਬਦਤਰ ਹਾਲਾਤ ਹੋ ਜਾਂਦੇ ਆ, ਇਲਾਜ ਹੀ ਨਹੀਂ ਹੋ ਪਾਉਂਦਾ ਉਹਦਾ। ਤੇ ਘੱਟ ਤੋਂ ਘੱਟ ਵੀ 50 ਲੱਖ 1 ਕਰੋੜ ਦਾ ਇੰਸ਼ੋਰੈਂਸ ਇਹਨਾਂ ਪਲੇਅਰਾਂ ਦਾ ਕਰਾਓ। ਅਬ ਮੰਨ ਲਓ ਇਹ ਖੁਰਾਕ ਆਪਣੇ ਪੈਸੇ ਦੀ ਖਾ ਕੇ ਆ ਗਏ, ਉਹ ਤੋਂ ਬਾਅਦ ਇਲਾਜ ਵੀ ਆਪਣੇ ਪੈਸੇ ਤੇ ਕਰਾਏਂਗੇ, ਤੇ ਬਈ ਫਿਰ ਇਹ ਕਿੱਥੇ ਜਾਏਂਗੇ? ਇਹ ਵੀ ਗੱਲ ਹੈ, ਤਾਂ ਹੋਏਗਾ ਨਸ਼ਾ ਖਤਮ। ਇਹਨਾਂ ਨੂੰ ਰੈਸਟ ਦਿਓ, ਰੈਸਟ ਦੋ ਕੇ ਖੁਰਾਕ ਖਾਣ, 3-4 ਦਿਨ ਲਗਾਤਾਰ ਮੈਚ ਨਾ ਖੇਲਣ, ਕਿਉਂਕਿ ਇਹ ਬਈ ਡਿਫਿਕਲਟ ਗੇਮ ਹੈ, ਇਹ ਪੂਰੇ ਜ਼ੋਰ ਭਿੜਦਾ ਪੂਰਾ। ਉਸ ਤੋਂ ਬਾਅਦ ਰੈਸਟ ਚਾਹੀਦਾ ਚਾਹੀਦਾ। ਭਾਵੇਂ ਮੈਂ ਕਹਿੰਦਾ ਕਿੰਨੀ ਵੀ, ਮੈਨੂੰ ਪਤਾ ਹੈ ਕਿੰਨੀ ਵੀ ਐਕਸਰਸਾਈਜ਼ ਕਰਨ ਵਾਲਾ ਬੰਦਾ ਹੋਵੇ, ਕਿੰਨੀ ਵੀ ਮਿਹਨਤ ਵਾਲਾ ਬੰਦਾ ਹੋਵੇ, ਜਦੋਂ ਕਬੱਡੀ ਅਗਰ ਇੱਕ ਮੈਚ ਖੇਡੇਗਾ ਨਾ, ਤੇ ਉਸ ਤੋਂ ਬਾਅਦ ਉਹਦਾ ਸਰੀਰ ਪੂਰੀ ਤਰ੍ਹਾਂ ਥੱਕ ਜਾਏਗਾ। ਉਹਨੂੰ ਬਹੁਤ 2-3 ਦਿਨ ਖੁਰਾਕ ਤੇ ਆਰਾਮ ਚਾਹੀਦਾ ਉਹਨੂੰ।
ਤੇ ਇਹਨਾਂ ਨੂੰ ਵੀ ਬਈ ਸੋਚਣਾ ਚਾਹੀਦਾ ਹੈ, ਕਿਉਂਕਿ ਇਹ ਸਭ ਕੜੀਆਂ ਜੁੜੀਆਂ ਹੋਈਆਂ ਇੱਕ ਨਾ ਇੱਕ ਨਾ। ਕਿਉਂ ਹੋਇਆ? ਕਿਉਂਕਿ ਚਾਹੁੰਦਾ ਕੋਈ ਨਹੀਂ ਸੀ, ਕੋਈ ਵੀ ਪਲੇਅਰ ਨਵਾਂ ਪੁਰਾਣਾ ਕੋਈ ਨਹੀਂ ਚਾਹੁੰਦਾ ਸੀ ਕਿ ਕਬੱਡੀ 'ਚ ਇਹ ਚੀਜ਼ਾਂ ਆਉਣ ਜਾਂ ਕੁਛ ਵੀ ਹੋਵੇ, ਲੇਕਿਨ ਕੜੀਆਂ ਕੋਈ ਗਲਤ ਜੁੜਦੀਆਂ ਗਈਆਂ, ਜੁੜਦੀਆਂ ਗਈਆਂ, ਉਸ ਹਿਸਾਬ ਨਾਲ ਇਹ ਚੀਜ਼ ਹੋ ਗਈ ਹੈ। ਤੇ ਅਗਰ ਪਲੇਅਰਾਂ ਦਾ ਇਹ ਚੀਜ਼ ਦਾ ਸੁਧਾਰ ਹੋਏਗਾ ਨਾ, ਤੇ ਆਟੋਮੈਟਿਕ ਉਹਨਾਂ ਨੂੰ ਕੋਈ ਲੋੜ ਨਹੀਂ, ਇਹੋ ਜਿਹੀ ਚੀਜ਼ ਨਹੀਂ, ਮੈਚ ਸ਼ੁਰੂ ਹੋਣ ਤੋਂ ਪਹਿਲਾਂ ਇਹੋ ਜਿਹੀ ਕੋਈ ਚੀਜ਼ ਲੈਣ ਦੀ ਲੋੜ ਨਹੀਂ ਪਏਗੀ ਜਿਹਦੇ ਨਾਲ ਉਹ ਭੱਜੇ ਫਿਰ ਰਹੇ ਜਾਂ ਫਲਾਣਾ ਢਿਮਕਾਣਾ। ਉਹ ਆਰਾਮ ਨਾਲ ਆਪਣੀ ਜੈਨੂਅਨ ਖੇਡਣਗੇ। ਉਹਨਾਂ ਨੂੰ ਪਤਾ ਅਸੀਂ ਜ਼ੋਰ ਲਾ ਕੇ ਖੇਡਾਂਗੇ, ਉਸ ਤੋਂ ਬਾਅਦ ਅਸੀਂ 2 ਦਿਨ ਰੈਸਟ ਕਰਾਂਗੇ। ਉਸ ਹਿਸਾਬ ਨਾਲ ਉਹਨਾਂ ਨੂੰ ਪੇਮੈਂਟ ਵੀ ਮਿਲੇ ਬਾਈ ਉਹਨਾਂ ਨੂੰ, ਕਿ ਜਿਹੜੇ 2 ਦਿਨ ਉਹਨਾਂ ਨੇ ਰੈਸਟ ਕਰਨਾ, ਖੁਰਾਕ ਖਾਣੀ, ਉਸ ਹਿਸਾਬ ਨਾਲ ਉਹਨਾਂ ਨੂੰ ਪੇਮੈਂਟ ਮਿਲੇ ਉਹਨਾਂ ਨੂੰ। ਹੌਲੀ ਹੌਲੀ ਆਪੇ ਸੁਧਾਰ ਆ ਜਾਏਗਾ।